दफ्तर में जाते हैं सुनता ही नहीं रेडी लेकर निकलता हूँ शाम को 11 बजे तो डर लगता कहीं करंट न लग जाए अंदर है अच्छा। भी काम रुका हुआ है इधर ये जब तक इतना इसका हालात खराब हो ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਵੈਲਕਮ ਪੰਜਾਬ ਤੇ ਵੈਲਕਮ ਪੰਜਾਬ ਦੇ ਵਿੱਚ ਅੱਜ ਤੁਹਾਨੂੰ ਇੱਕ ਇਹੋ ਜਿਹੇ ਇਲਾਕੇ ਦੇ ਵਿੱਚ ਲੈ ਕੇ ਆਏ ਹਾਂ ਜਿਹੜੇ ਮੁਸੀਬਤਾਂ ਦੇ ਨਾਲ ਇਲਾਕੇ ਵਾਲੇ ਪਰੇਸ਼ਾਨ ਨੇ ਇਹ ਹੈ ਜਨਕਨਗਰ ਜਨਕਨਗਰ ਦੇ ਵਿੱਚ ਜਿਹੜਾ ਤੁਸੀਂ ਪਿੱਛੇ ਖੰਭਾ ਦੇਖ ਰਹੇ ਹੋ ਇਹ ਕਾਫੀ ਟਾਈਮ ਤੋਂ ਬੜੀ ਬੁਰੀ ਹਾਲਾਤ ਦੇ ਵਿੱਚ ਨੇ ਮੁਹੱਲਾ ਨਿਵਾਸੀਆਂ ਵੱਲੋਂ ਕਾਫੀ ਕੰਪਲੀਟਾ ਕੀਤੀਆਂ ਗਈਆਂ ਕਾਫੀ ਟਾਈਮ ਤੋਂ ਬਾਰ-ਬਾਰ ਮਗਰ ਇੱਥੇ ਕੋਈ ਕਾਰਵਾਈ ਨਹੀਂ ਹੋ ਰਹੀ ਆਹ ਉਹ ਮਿਲਦੇ ਹਾਂ ਮੁਹੱਲਾ ਵਾਸੀਆਂ ਨਾਲ ਅਸੀਂ ਜਿਹੜਾ ਆਪਾਂ ਖੰਭਾ ਦੇਖ ਰਹੇ ਹਾਂ ਟੇਢਾ ਹੋਇਆ ਬੈ ਗਿਰਨ ਦੀ ਤਦਾਰ ਤੇ ਆ ਇਹ ਕਿੰਨੇ ਟਾਈਮ ਤੋਂ ਹੋਇਆ ਹੋਇ ये करीब दो महीना हल्का था पर अब ज्यादा हो गया अब ज्यादा हो गया फिर छः महीने पहले कौन कर रहे थे इसी के कम्प्लेन किए थे उस टाइम में थोड़ा कम था या अकेला खम्भा था तारू तो वजन ज्यादा पड़ गया था इसे कम्प्लेन किया था पर वो हुआ नहीं अब तो ज्यादा ही हो गया आप देख लो आपके सामने तो अच्छा जी कह रहे कि आए थे कितना टाइम पहले ये तकरीबन सात आठ महीना हो गया वो सामने सब डल रहा था उसी टाइम में आया था उधर भी काम रुका हुआ है इधर ये जब तक इतना है इसका हालात खराब हो गया उधर खम्बा बंध रहा उसका हाँ जी तो खम्बा बांध चुका है इस टाइम पे पूरा नहीं यार खम्बा लगा हुआ है तार नहीं लगा है और देख लो सामने तार नहीं लगा हाँ जी अभी तक पूरा उसका काम हुआ नहीं नहीं हुआ वो नहीं वो उधर रुक गया जब तक ये खम्बा उधर खम्भा में कोई भी घटना हो है ਏ ਤੁਸੀਂ ਦੇਖ ਰਹੇ ਹੋ ਜਨਕਨਗਰ ਦੇ ਹਾਲਾਤ ਜਨਕਨਗਰ ਦੇ ਵਿੱਚ ਕਿਹਾ ਜਾ ਰਿਹਾ ਕਿ ਤਕਰੀਬਨ ਪਿਛਲੇ 1 ਸਾਲ ਤੋਂ ਕੰਪਲੇਂਟ ਕੀਤੀ ਜਾ ਰਹੀ ਹੈ ਸਰਕਾਰ ਨੂੰ ਵੀ ਉਸ ਟਾਈਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਮੌਜੂਦਾ ਸੀਗੀ ਉਹਨਾਂ ਨੂੰ ਵੀ ਕੰਪਲੀਟ ਕੀਤੀ ਗਈ ਬਿਜਲੀ ਬੋਰਡ ਵਾਲਿਆਂ ਨੂੰ ਕੰਪਲੀਟ ਕੀਤੀ ਗਈ ਉਹ ਆਏ ਨੇ ਖੰਭਾ ਉਹਨਾਂ ਨੇ ਇੱਕ ਤਿਆਰ ਹੋ ਰਿਹਾ ਸੀ ਉਸ ਟਾਈਮ ਤੇ ਆਇਆ ਸੀ ਉਹਨਾਂ ਨੂੰ ਕੰਪਲੇਂਟ ਉਸ ਟਾਈਮ ਤੇ ਵੀ ਕੀਤੀ ਗਈ ਪਰ ਉਹ ਖੰਬੇ ਦਾ ਵੀ ਕੰਮ ਰੁਕ ਗਿਆ ਤੇ ਜਿਹੜਾ ਇਹ ਵਾਲਾ ਖੰਬਾ ਤੁਸੀਂ ਦੇਖ ਰਹੇ ਹੋ ਕਿਸੇ ਦੀ ਜਾਨ ਲੈ ਸਕਦਾ ਹੈ ਇਸ ਟਾਈਮ ਤੇ ਵੀ ਜੇ ਕਿਸੇ ਦੇ ਉੱਤੇ ਗਿਰ ਜਾਵੇ ਪਿੱਛੇ ਦੇਖ ਰਹੇ ਹੋ ਮਹੱਲਾ ਨਿਵਾਸੀਆਂ ਦੀ ਕੀਲ ਜਿਹੜੀ ਆਪਣੀ ਦਿੱਕਤਾਂ ਨੂੰ ਲੈ ਕੇ کافی ਜ਼ਿਆਦਾ ਪਰੇਸ਼ਾਨ ਨੇ ਇਕੱਠੇ ਹੋਈ ਨੇ ਇਹਨਾਂ ਨਾਲ ਗੱਲ ਕਰਦੇ ਹਾਂ ਹਾਂ ਜੀ ਸਾਡਾ ਨਾਮ ਕੀ ਹੈ ਜਿੰਦੇ ਸੁਸਾਨ ਕੀ ਪਰਚਾਨੀ ਤੁਹਾਨੂੰ ਆ ਰਹੀ ਹੈ ਪਰਸਾਨੀ ਇਹ ਹੈ ਜੀ ਇਹ ਪੋਲ ਦੇਖੇ ਗਿਰਨੇ ਵਾਲਾ ਹੈ ਕਿਸੇ ਉੱਪਰ ਖਤਰਾ ਹੋ ਸਕਦਾ ਕਦੇ ਵੀ ਤਾਰ ਦੇਖਿਆ ਆਪ ਕੋ ਸਾਹਮਣੇ ਹੀ ਹੈ ਕਿੰਨਾ ਨੀਮ ਆ ਗਿਆ ਤਾਂ ਗਾਣ ਪੈਦਲ ਨਹੀਂ ਨਿਕਲ ਸਕਦਾ ਹੈ ਜੀ ਕੰਪਲੇਨ ਕਿੰਨਾ ਟਾਈਮ ਤੋਂ ਕਰ ਰਹੇ ਤੁਸੀਂ

बारिश होता है तो फिर भी डर लगता है कि करंट ना आ जाए बाकी सारे ड्यूटी चले जाते हैं जो थे वो गए हुए थे कंप्लेन करके आते हैं पिछले पाँच छः महीने से कंप्लेन कर रहे हैं बंद हो गया काम काम तो जी साचे ठीक करने हैं लेकिन किए नहीं हाँ एक दो तार ऐसे बदल दिए थे वो कंप्लेन करके आए थे कमलेश प्रशासन तो की मांग करते हैं तार ठीक किया जाए पोल डबल किया जाए इसको ਠੀਕ ਹੈ ਤਾਂ ਇਹ ਗਾੜੀ ਵਿੱਚ ਟਰੈਕਟਰ ਵਿੱਚ ਲੱਗਦਾ ਹੈ ਰਸਤੇ ਵਿੱਚ ਲੱਗਦਾ ਹੈ ਮੋਟਰਸਾਈਕਲ ਐਵੇਂ ਇਸੇ ਉਠਾ ਕੇ ਭੱਜ ਕੇ ਦੇਖਦੇ ਕਈ ਬੱਚੇ ਟੈਸ਼ਨ ਲੈ ਕੇ ਜਾਂਦੇ ਸਨ ਸਾਮ ਕੋਲ ਇਸ ਕੋਲ ਕੇ ਤਾਂ ਬੱਚੇ ਪਾਰ ਲਾ ਹੁਣ ਤਾਂ ਹਾਤੀਵਰ ਨਹੀਂ ਆ ਰਹਾ ਠੀਕ ਹੈ ਆ ਤਾਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਇਹ ਵਾਲੀ ਤਾਰ ਦੀ ਗੱਲ ਕਰ ਰਹੀ ਜਿਹੜੀ ਕਾਫੀ ਨੀਚੇ ਆ ਚੁੱਕੀ ਹੈ ਇਹ ਖੰਭਾ ਉਹੀ ਕੋਈ ਕੰਪਨੀ ਦੀ ਕਰਨੀ ਆ ਇੱਥੇ ਕਿਸੇ ਨੂੰ ਵੀ ਕਰੰਟ ਲੱਗ ਸਕਦਾ ਹੈ ਕਿਸੇ ਬੱਚੇ ਦੇ ਉੱਤੇ गिर ਸਕਦੀ ਹੈ ਖਾਸ ਤੌਰ ਤੇ بارش ਦੇ ਮੌਸਮ ਤੇ ਹਾਂ بارش ਦੇ ਮੌਸਮ ਦੇ ਵਿੱਚ ਕਿਸੇ ਨੂੰ ਵੀ ਕਰੰਟ ਲੱਗ ਸਕਦਾ ਕੋਈ ਆਨ ਜਾਣ ਤੋਂ ਤੇ ਰੁਕਵੜ ਡਕਵੜ ਹੁੰਦੀ ਹੈ ਕੋਈ ਆਂਦਾ ਜਾਂਦਾ ਨਹੀਂ ਇੱਧਰ ਨੰਗਦਾ ਵਰਦਾ ਨਹੀਂ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੈ ਕੰਮਕਾਰ ਤੇ ਜਾਣਾ ਵੀ ਮੁਸ਼ਕਿਲ ਹੈ ਉਹ ਨੰਗੀ ਤਾਰ ਹੈ ਜੇਕਰ ਕਿ ਕਿਸੇ ਕਾਰਨ نیچے ਆ ਜਵੇ ਜਾਂ ਬੱਚੇ ਗੁੱਡੀਆਂ ਅਤੰਗਵਾਦੀ ਕਰਦੇ ਨੇ ਉਹਦੇ ਕਾਰਨ ਵੀ نیچے ਆ ਜਵੇ ਉਹਨਾਂ ਨੂੰ ਵੀ ਕਰੰਟ ਦਾ ਖਤਰਾ ਹੈ ਤੇ ਇਹਦੇ ਨਾਲ ਹੀ ਮੁਹੱਲਾ ਨਿਵਾਸੀਆਂ ਨੂੰ ਵੀ ਖਤਰਾ ਹੈ ਤੇ ਦੇਖਦੇ ਆਂ ਪ੍ਰਸ਼ਾਸਨ ਇਹਦੇ ਤੇ ਇਸ ਟਾਈਮ ਵੀ ਕੰਮ ਕਰਦਾ ਹੈ ਕਿ ਨਹੀਂ ਕਰਦਾ ਤੁਹਾਨੂੰ ਹੋਰ ਵੀ ਇਦਾਂ ਦੇ ਇਲਾਕਿਆਂ ਵਿੱਚ ਲੈ ਕੇ ਜਾਵਾਂਗੇ ਤੋਂ ਮੈਂ ਤੁਹਾਡਾ ਆਪਣਾ Amit ਮੇਰੇ ਨਾਲ ਕੈਮਰਾਮੈਨ ਇਚਾਂਤ ਧੰਨਵਾਦ